ਬਾਜੇ ਤੋਂ ਲੈ ਕੇ ਜਿੱਥੇ ਤਾਈਂ ਬੰਨ ਆਪਾਂ ਖਿਜਰਪੁਰ ਦਾ ਜਿਹੜਾ ਨਵਾਂ ਹਾਈਵੇ ਬਣ ਰਿਹਾ, ਇੱਥੇ ਤਾਈਂ ਬੰਨ ਨਾਂ ਦੀ ਕੋਈ ਚੀਜ਼ ਨਹੀਂ ਸੀ।
ਹੂੰ ਅੱਛਾ, ਦਰਿਆ ਇੱਧਰ ਲੰਘ ਰਿਹਾ, ਇੱਧਰ ਇਹ ਬੰਨ ਨਹੀਂ ਸੀਗਾ।
ਦਰਿਆ ਲੰਘ ਰਿਹਾ ਇਹ ਉੱਥੇ ਤਾਈਂ ਬ- ਮੈਦਾਨ ਸੀ।
ਅੱਛਾ।
ਇੱਕ ਛੋਟੀ ਜਿਹੀ ਵੱਟ ਸੀ।
ਅੱਛਾ।
ਤੇ ਸਾਡੇ ਵੀਰ ਨੇ, ਇਹਨਾਂ ਦੇ ਸਾਰੇ ਸਾਥੀਆਂ ਨੇ ਕਹਿੰਦੇ ਕਿ ਭਾਈ ਅਸੀਂ ਬੰਨ ਬੰਨਣਾ, ਇੰਦਰ ਮਸ਼ੀਨਾਂ ਤੇਰੀਆਂ ਤੇ ਡੀਜ਼ਲ ਅਸੀਂ ਪਾਵਾਂਗੇ।
ਹਾਂ ਹਾਂ ਹੂੰ
ਪਹਿਲਾਂ ਮਸ਼ੀਨਾਂ ਕੰਮ ਕਰ ਰਹੀਆਂ ਸੀ ਬਾਊਪੁਰ ਆਲੀ, ਹੋਰ ਅੱਗੇ ਕਈ ਬੰਨ ਨੇ ਜਿਨ੍ਹਾਂ ਦੇ ਉੱਤੇ ਪਿਛਲੀ ਵਾਰ ਇੱਕ ਬੰਨ ਤੋੜਿਆ ਵੀ, ਪਾਣੀ ਕੱਢ ਦਿੱਤਾ ਪੰਦਰਾਂ ਹਜ਼ਾਰ ਕਿੱਲੇ ਚੋਂ।
ਹੂੰ ਹੂੰ
ਫਿਰ ਰੱਬ ਦੀ ਕਰਨੀ ਆਪਣੇ ਆਪ ਹੀ, ਜਿਵੇਂ ਅੱਜ ਰੱਬ ਇੱਥੇ ਆ ਕੇ ਕਰ ਦਿੱਤਾ ਨਾ, ਉਦੋਂ ਉੱਥੇ ਵੀ ਸੱਚੀ ਰੱਬ ਆਇਆ ਸੀ ਆਪ।
ਹੂੰ। ਹੂੰ
ਬ- ਬੰਨ ਤੋੜ ਦਿੱਤਾ, ਉੱਪਰੋਂ ਡੈਮ ਖੁੱਲ ਗਏ, ਪਾਣੀ ਉੱਪਰ ਨੂੰ ਚੜ ਰਿਹਾ ਤੇ ਉਹ ਬੰਨਣਾ ਬੜਾ ਜ਼ਰੂਰੀ ਸੀ, ਨਹੀਂ ਪੱਚੀ ਹਜ਼ਾਰ ਕਿੱਲਾ ਹੋ ਪੰਦਰਾਂ ਹਜ਼ਾਰ ਦੀ ਆ ਪੱਚੀ ਹਜ਼ਾਰ ਕਿੱਲੇ 'ਚ ਪਾਣੀ ਫੇਰ ਹੋ ਜਾਣਾ ਸੀ।
ਹੂੰ ਹੂੰ
ਐਂ ਬੰਨ੍ਹਦੇ ਗਏ, ਬੰਨ੍ਹਦੇ ਗਏ, ਜਿੱਦਾਂ ਜਿੱਦਾਂ ਦਰਿਆ ਉੱਪਰ ਆਉਂਦਾ ਗਿਆ ਤੇ ਉਹ ਮੁਕੰਮਲ ਕਰ ਦਿੱਤਾ।